साथ इनका स्वागत करें। सर, पंजाबी तो आप मेरे ख्याल समझ लेते हैं। ਗੱਲ ਇਹ ਹੈ ਸਰ, ਨਾ ਤੇ ਡਰ ਆ ਝਾੜੂ ਦਾ, ਨਾ ਡਰ ਆ ਸਾਨੂੰ ਅਕਾਲੀ ਦਲ ਦਾ, ਤੇ ਨਾ ਡਰ ਆ ਭਾਜਪਾ ਦਾ, ਤੇ ਨਾ ਸਾਨੂੰ ਕੋਈ ਅਫਸਰ ਦਾ ਡਰ ਆ, ਤੇ ਨਾ ਕਿ ਮੁੱਖ ਮੰਤਰੀ ਦਾ ਗਿੱਟਿਆਂ 'ਚ ਡਰ ਆ। ਗੱਲ ਇਹ ਆ ਬਾਜਵਾ ਸਾਹਿਬ, ਹਾਈਕਮਾਂਡ ਦਾ ਵੀ ਇਕੱਲੇ ਦਾ ਕਸੂਰ ਨਹੀਂ ਆ, ਸਾਡਾ ਵੀ ਕਸੂਰ ਆ, ਤੁਹਾਡਾ ਵੀ ਕਸੂਰ ਆ, ਲੀਡਰਾਂ ਦਾ ਸਾਰੇ ਦਾ ਕਸੂਰ ਆ। ਅਸੀਂ ਇੱਕ ਬੰਨੇ ਹਾਈਕਮਾਂਡ ਨੂੰ ਅਸੀਂ ਸਾਰੇ ਕਹਿੰਦੇ ਆ ਕਿ ਚੰਗਾ ਫੈਸਲਾ ਵਾ, ਉੱਤੇ ਸ਼ਰਤਾਂ ਲਾ ਦਿੰਦੇ ਆ ਕਿ ਏਦਾਂ ਕਰੋ, ਏਦਾਂ ਕਰੋ। ਮੈਂ ਜ਼ਿਲ੍ਹੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨਾਲ ਆ, ਸਾਰੀ ਦੁਨੀਆ ਨੂੰ ਪਤਾ। ਮੇਰਾ ਇੱਕ ਬਿਆਨ ਦੱਸ ਦਿਓ ਕਿ ਜਿੱਥੇ ਮੈਂ ਕਿਹਾ ਇਹ ਸੁਖਜਿੰਦਰ ਸਿੰਘ ਰੰਧਾਵਾ ਮੁੱਖ ਮੰਤਰੀ ਬਣਨਾ ਚਾਹੀਦਾ। ਕਦੀ ਸੁਣਿਆ ਮੇਰੇ ਕੋਲ? ਕਿਉਂਕਿ ਅਸੀਂ ਕਾਂਗਰਸ ਦਾ ਮੁੱਖ ਮੰਤਰੀ ਵੇਖਣਾ ਚਾਹੁੰਦੇ ਹਾਂ। ਇੰਡੀਵਿਜੂਅਲ ਅਸੀਂ ਕਿਸੇ ਦੀ ਸਪੋਰਟ ਨਾ ਕੀਤੀ, ਨਾ ਮੈਂ ਕਰਦੀ ਹਾਂ, ਨਾ ਮੈਂ ਚਾਹੂੰਗਾ ਕੋਈ ਲੀਡਰ ਕਰੇ। ਜੋ ਬਾਜਵਾ ਸਾਹਿਬ, ਆਪਣੇ ਚੌਧਰੀ ਸਾਹਿਬ, ਸਾਨੂੰ ਕਾਂਗਰਸ ਪਾਰਟੀ ਮੁੱਖ ਮੰਤਰੀ ਦਵੇ ਤੇ ਮੁੱਖ ਮੰਤਰੀ ਤੇ ਉਦੋਂ ਮਿਲੂਗਾ ਜਦੋਂ ਅਸੀਂ ਉੱਥੇ ਸੱਠ ਸੱਤਰ ਬੰਦੇ ਬਣਾ ਲਾਂਗੇ। ਅੱਜ ਲੋੜ ਆ ਲੜਾਈ ਲੜਨ ਦੀ। ਇੱਕ ਪਾਰਟ ਜਿਹੜਾ ਪਾਰਟੀ ਕੋਲ ਆ, ਉਹ ਪਾਰਟੀ ਵੇਖੇ ਕੀ ਕਰਨਾ, ਪਰ ਘੱਟੋ ਘੱਟ ਜਿਨ੍ਹਾਂ ਲੋਕਾਂ ਨੇ ਮੁੱਖ ਮੰਤਰੀ ਬਣਨਾ, ਜਿਨ੍ਹਾਂ ਲੋਕਾਂ ਨੇ ਸਰਕਾਰ ਚਲਾਉਣੀ ਆ, ਉਹ ਬੱਚੇ ਥੋੜੀ ਆ ਸਟੇਜ ਤੇ ਬਹਿਣ ਇਕੱਠੇ, ਆਪਣਾ ਜ਼ੋਰ ਲਾਉਣ ਜਾ ਕੇ ਹਾਈ ਕਮਾਂਡ ਕੋਲ। ਚਾਹੇ ਕੋਈ ਪਹਿਲੀ ਵਾਰ ਦਾ ਐਮਐਲਏ ਜਾ ਕੇ ਜ਼ੋਰ ਲਾ ਕੇ ਚੀਫ ਮਿਨਿਸਟਰ ਦੀ ਚਿੱਠੀ ਲਾਇਆ, ਵਰਿੰਦਰ ਪਾਹੜਾ ਦੇ ਸਾਰੇ ਉਹਦੇ ਮਗਰ ਤੁਰਾਂਗੇ ਜਿਹੜਾ ਕਾਂਗਰਸੀ ਹੋ। ਪਰ ਸਾਡੀ ਇੱਕ ਗੱਲ ਦੀ ਗਰੰਟੀ ਆ ਕਿ ਅਸੀਂ ਸਾਰੇ ਠੋਕ ਕੇ ਕਾਂਗਰਸ ਪਾਰਟੀ ਦੇ ਨਾਲ ਆ ਤੇ ਸਰਕਾਰ ਬਣੂਗੀ, ਭਾਵੇਂ ਜਿਹੜਾ ਮਰਜ਼ੀ ਕੋਈ ਮੁੱਖ ਮੰਤਰੀ ਕਰਕੇ ਲੜਾਈ ਪਾ ਕੇ ਵੇਖ ਲੇ, ਭਾਵੇਂ ਜੋ ਮਰਜ਼ੀ ਜਿਹੜਾ ਕਾਂਗਰਸੀ ਆ, ਉਹ ਕਾਂਗਰਸ ਦਾ ਮੁੱਖ ਮੰਤਰੀ ਪਾਰਟੀ ਨੇ ਵੇਖਣਾ। ਪਾਰਟੀ ਲਿਫਾਫੇ 'ਚ ਕਿਸੇ ਦਾ ਨਾਮ ਭੇਜ ਦੇ, ਅਸੀਂ ਉਹਨੂੰ ਸਭ ਤੋਂ ਪਹਿਲਾਂ ਅੱਗੋਂ ਲੈਣ ਜਾਵਾਂਗੇ ਬਤੌਰ ਕਾਂਗਰਸੀ ਹੁੰਦੇ ਨੇ। ਅੱਜ ਲੜਾਈ ਇਹ ਨਹੀਂ ਆ, ਅੱਜ ਲੜਾਈਆਂ ਹੋਰ ਬੜੀਆਂ ਨੇ। ਆਹ ਓਲਡ ਪੈਨਸ਼ਨ ਸਕੀਮ ਆ, ਪੁਰਾਣੀ ਪੈਨਸ਼ਨ ਬਹਾਲ ਕਰੋ। ਕਿੱਥੇ ਆ ਮੁੱਖ ਮੰਤਰੀ ਦੱਸੇ ਭਗਵੰਤ ਮਾਨ? ਕਿਹੜੀ ਬਹਾਲ ਕੀਤੀ ਅਸੀਂ ਵਿਧਾਨ ਸਭਾ ਦੇ ਵਿੱਚ? ਇਹਨੇ ਦੋ ਵਾਰੀ ਉੱਥੇ ਲਿਆਂਦਾ ਬਿੱਲ ਜਿਹਾ, ਬਾਲਟੀ 'ਚ ਪਾ ਕੇ ਸੁੱਟਤਾ। ਅੱਜ ਇਹ ਗੱਲਾਂ ਕਰਦਾ ਹਜ਼ਾਰ ਰੁਪਏ ਦੀਆਂ, ਜੇ ਮੂੰਹ ਤੇ ਮੂੰਹ ਨਾਲ ਡਿੱਗੂਗਾ ਇਹਨੇ ਹਜ਼ਾਰ ਕਿੱਥੋਂ ਦੇ ਲੈਣਾ? ਆਪ ਤੇ ਮਲੰਗ ਹੋਇਆ ਫਿਰਦਾ, ਸਰਕਾਰ ਮਲੰਗ ਹੋਈ ਫਿਰਦੀ ਆ। ਗਿਆਰਾਂ ਸੌ ਦਾ ਦੀਨਾ ਨਗਰ ਵੀ ਸਾਰਿਆਂ ਨੂੰ ਦੋਵਾਂ ਗਿਣ ਲਿਓ, ਕਾਹਦੇ ਨਾਲ ਦੇਣਾ ਇਹਨੇ? ਅਠਾਰਾਂ ਸਾਲ ਤੋਂ ਲੈ ਕੇ ਬਾਅਦ ਸਾਰੀਆਂ ਜਨਾਨੀਆਂ ਨੂੰ ਇਹਨੇ ਕਿਹਾ ਸੀਗਾ ਹਜ਼ਾਰ ਰੁਪਇਆ ਦਾਂਗਾ। ਜੇ ਅਠਾਰਾਂ ਸਾਲ ਤੋਂ ਬਾਅਦ ਇਹ ਇੱਕ ਵੀ ਕਿਸ਼ਤ ਦੇ ਦੇ ਨਾ, ਮੈਂ ਸਿਆਸਤ ਛੱਡ ਦੂੰ। ਮੈਂ ਏਡੀ ਵੱਡੀ ਗੱਲ ਕਹਿ ਰਿਹਾ ਕਿ ਅਠਾਰਾਂ ਸਾਲ ਤੋਂ ਬਾਅਦ ਸਾਰਿਆਂ ਨੂੰ ਕਿਸ਼ਤ ਦੇ ਕੇ ਦੱਸ। ਇਹ ਤਾਂ ਪੱਲੇ ਕੱਖ ਨਹੀਂ ਮੁੱਖ ਮੰਤਰੀ ਦੇ। ਇਹ ਇਹਦਾ ਇਹਨੇ ਬੇੜਾ ਗਰਕ ਕਰਤਾ ਸਾਡੇ ਪੰਜਾਬ ਦਾ।
ਹਜ਼ਾਰ ਹਜ਼ਾਰ ਕਰੋੜ ਰੁਪਈਆ ਮਸ਼ਹੂਰੀਆਂ ਤੇ ਲਾਉਣਾ, ਕਰਜ਼ਾ ਤੂੰ ਚਾੜਤਾ, ਉਹ ਦਿੱਲੀ ਵਾਲੇ ਵਾਸਤੇ ਪੱਚੀ ਗੱਡੀਆਂ ਤੂੰ ਫਿਰ ਖਰੀਦਣ ਲੱਗਾ। ਮਤਲਬ ਕਮਾਲ ਹੋ ਗਈ ਯਾਰ, ਪੰਜਾਬ ਦੀ ਦਰਦੀ ਕੋਈ ਨਹੀਂ। ਆ ਦਸ ਲੱਖ ਵਾਲਾ ਕਹਿੰਦਾ ਕਾਰਡ ਬਣਾਤਾ ਤੇ ਮਸ਼ੀਨਾਂ ਦੇਤੀਆਂ ਆਪਣੇ ਅਹੁਦੇਦਾਰਾਂ ਨੂੰ। ਮੁੱਖ ਮੰਤਰੀ ਝਾੜੂ ਦਾ ਕਿ ਪੰਜਾਬ ਦਾ? ਉਹ ਵੀ ਨਹੀਂ ਚੱਲਣਾ ਤੇਰਾ ਕਾਰਡ, ਲੱਗ ਜਾਣਾ ਪਤਾ ਹੋਰ ਮਹੀਨੇ ਡੇਢ ਨੂੰ। ਇਹਨਾਂ ਵੇਖਿਆ ਤਿੰਨ ਚਾਰ ਮਹੀਨੇ ਤਾਂ ਰੌਲੇ ਗੋਲੇ ਚ ਕੱਢ ਲੋ। ਜੇ ਏਦਾਂ ਹੀ ਤੂੰ ਸਵੇਰ ਦਾ ਐਡਾ ਹੀ ਤੂੰ ਇਮਾਨਦਾਰ ਮੁੱਖ ਮੰਤਰੀ ਆ, ਡੀਸੀ ਦੀ ਡਿਊਟੀ ਲਾ, ਐਸਡੀਐਮ ਦੀ ਦਫ਼ਤਰ ਦੀ ਡਿਊਟੀ ਲਾ, ਬੀਡੀਓ ਦੀ ਡਿਊਟੀ ਲਾ, ਦਫ਼ਤਰਾਂ 'ਚ ਬੈਠਣ ਲੋਕ ਆਪ ਜਾਣ ਲਾਈਨ ਦੇ ਵਿੱਚ ਲੱਗ ਕੇ ਆਪਣੇ ਕਾਰਡ ਬਣਾਉਣ। ਪਤਾ ਕਿ ਜਦੋਂ ਆਮ ਲੋਕਾਂ ਨੇ ਕਾਰਡ ਬਣਾ ਲਏ, ਉਹ ਚੱਲਣੇ ਨਹੀਂ, ਸਾਡਾ ਵਾਜਾ ਵੱਜਣਾ। ਤਿੰਨ ਚਾਰ ਮਹੀਨੇ ਕਾਰਡਾਂ 'ਚ ਲੰਘਾਊਗਾ ਤੇ ਫਿਰ ਜਦੋਂ ਲਾਗੇ ਜੇ ਕੰਮ ਚੱਲ ਗਿਆ, ਫਿਰ ਉਹ ਕਾਰਡ ਬਣ ਕੇ ਬਣ ਕੇ ਹੁਣੇ ਚੱਲਣੇ ਆ, ਉਦੋਂ ਨੂੰ ਕੋਡ ਲੱਗ ਜਾਣਾ। ਇਹ ਸਕੀਮਾਂ ਦਿੱਲੀ ਵਾਲਿਆਂ ਨੇ ਘੜੀਆਂ ਪਈਆਂ, ਇਹਨੂੰ ਇਹਨੂੰ ਲੱਗਦਾ ਕਿ ਇਦਾਂ ਹੀ ਕੰਮ ਚੱਲ ਜਾਣਾ ਪੰਜਾਬ ਦੇ ਵਿੱਚ। ਨਿੱਤ ਗੋਲੀਆਂ ਚੱਲਦੀਆਂ। ਔਰ ਇਤਿਹਾਸ 'ਚ ਪਹਿਲੀ ਵਾਰ ਹੋਇਆ ਏ ਕਿ ਪੰਜਾਬ ਗੁਰਦਾਸਪੁਰ ਦੇ ਵਿੱਚ ਕੋਈ ਮੰਤਰੀ ਝੰਡਾ ਲਹਿਰਾਉਣ ਨਹੀਂ ਆਇਆ। ਓਏ ਕਮਾਲ ਹੋ ਗਈ, ਐਡਾ ਵੱਡਾ ਜ਼ਿਲ੍ਹਾ। ਆ ਮੈਨੂੰ ਕਹਿ ਦਿੰਦਾ ਮੈਂ ਲਾਗੇ ਬੈਠਾ ਨਹੀਂ, ਤੁਹਾਨੂੰ ਕਹਿਣਾ ਤੇ ਮੇਰਾ ਪਿਆਰ ਵੀ ਬੜਾ ਸਰਕਾਰ ਨਾਲ। ਮੇਰੇ ਅੱਗੇ ਮੈਨੂੰ ਦੋਵਾਂ ਤਿੰਨਾਂ ਨੇ ਕਿਹਾ, ਕਹਿੰਦੇ ਜਾ ਕੇ ਚਾੜ ਦੇਣੇ, ਤੈਨੂੰ ਕਿਹਨੇ ਡੱਕਣਾ। ਗੱਲ ਗੱਲ ਇਹ ਆ ਵੀ ਆਏ ਕਿਉਂ ਨਹੀਂ? ਧਮਕੀਆਂ ਤੋਂ ਬੰਬ ਚੱਲਦੇ ਥਾਣਿਆਂ ਤੇ, ਬੰਬ ਚੱਲਦੇ ਦੁਕਾਨਾਂ ਤੇ, ਗੋਲੀਆਂ ਚੱਲਦੀਆਂ, ਲੱਤਾਂ ਭਾਰ ਨਹੀਂ ਚੱਲਦੀਆਂ ਇਹਨਾਂ ਦੀਆਂ ਸਰਕਾਰ ਵਾਲਿਆਂ ਦੀਆਂ। ਤੇ ਹੁਣ ਅਸੀਂ ਝੰਡਾ ਲਹਿਰਾਉਣ ਨਹੀਂ ਜਾਣਾ। ਪਿਛਲੀ ਵਾਰ ਵੇਖਿਆ ਨਾ, ਉਹ ਕਿੱਥੇ ਮੁੱਖ ਮੰਤਰੀ ਨੂੰ ਕਹਿਤਾ ਸੀ ਖਾਲਿਸਤਾਨੀਆਂ ਨੇ ਕਿ ਇੱਥੇ ਨਾ ਆਈ, ਉੱਥੋਂ ਝੰਡਾ ਲਹਿਰਾਉਣ ਨਹੀਂ ਗਿਆ। ਸਗੋਂ ਥਾਪੀ ਮਾਰ ਕੇ ਕਹਿੰਦਾ ਉਹ ਇੱਥੇ ਆਉਣਾ ਹੀ, ਉਹ ਵੇਖ ਲਓ ਜਿੰਨੇ ਚਿਰ ਤਾਂ ਉਹ ਤੁਸੀਂ ਤੇ ਆਪ ਲੋਕਾਂ ਨੂੰ ਡਰਾਈ ਜਾਂਦੇ ਹੋ। ਫਰੀਦਕੋਟ ਦੀ ਗੱਲ ਆ, ਆਹ ਚੇਂਜ ਕਰ ਲਈ ਸੀ ਜਗ੍ਹਾ, ਤੇ ਜਿਸ ਸੂਬੇ ਦਾ ਮੁੱਖ ਮੰਤਰੀ ਉਹ ਜਗ੍ਹਾ ਚੇਂਜ ਕਰ ਜੇ, ਇਹਦਾ ਮੰਨ ਲਓ ਉੱਥੋਂ ਦੇ ਲੋਕ ਫਿਰ ਡਰ ਗਏ ਨਾ ਕਿ ਇੱਥੇ ਮੁੱਖ ਮੰਤਰੀ ਲੁਕੀ ਫਿਰਦਾ, ਫਿਰ ਲੋਕ ਕਿਹੜੇ ਦੇ ਬੰਨੇ ਜਾਣਗੇ। ਮਤਲਬ ਦੂਜੇ ਦਿਨ ਕਿਸੇ ਨੂੰ ਗੋਲੀ ਚੱਲਣ ਦਾ ਆ ਜਾਂਦਾ ਕੰਮ, ਕਿਸੇ ਨੂੰ ਕਹਿੰਦਾ ਫਿਰੌਤੀ ਕਰੋੜ ਰੁਪਇਆ ਦੇ ਦਿਓ, ਦੋ ਕਰੋੜ ਦੇ ਦਿਓ। ਸਵੇਰੇ ਅਖਬਾਰ ਖੋਲੀ ਦੀ ਆ, WhatsApp ਖੋਲੀ ਦਾ ਤੇ ਕਹਿ ਦਿੰਦੇ ਜੀ ਇੱਥੇ ਗੋਲੀ ਚੱਲ ਗਈ, ਇੱਥੇ ਜੀ ਫਿਰੌਤੀ ਮੰਗ ਲਈ। ਇਹ ਨਹੀਂ ਦਿਖਦੀ ਭਗਵੰਤ ਮਾਨ ਨੂੰ, ਇਹਨੂੰ ਦੇਖਦੇ ਆ ਵਿਜੀਲੈਂਸ ਲੈ ਆਓ, ਵਿਜੀਲੈਂਸ ਲੈ ਆਓ। ਕਿੱਡੀ ਇਹਦੀ ਵਿਜੀਲੈਂਸ ਵੇਖੀ ਹੈ, ਵਿਜੀਲੈਂਸ ਇਹਦੀ ਆ, ਕਮਾਲ ਹੋ ਗਈ ਵਿਜੀਲੈਂਸ। ਵਿਜੀਲੈਂਸ ਇਸ ਕੰਮ ਲਈ ਰੱਖੀ ਆ। ਅਜੇ ਖੜ ਜੋ ਐ ਤੇ ਮੈਂ ਨਿਕਾ ਜਿਹਾ ਉਹ ਚੀਜ਼ਾਂ ਕੱਢ ਕੇ ਲਿਆਉਣਾ ਮੁੱਖ ਮੰਤਰੀ ਨੇ, ਜੇ ਤੁਸੀਂ ਵੀ ਕਹੋਗੇ ਵੀ ਇਹ ਲੈ ਕੇ ਕਿੱਥੋਂ ਆਇਆ, ਮੇਰੇ ਕੋਲ ਸਭ ਕੁਝ ਹੈਗਾ ਇਹਦਾ। ਅੱਜ ਕਹਿ ਰਿਹਾ ਮੈਂ, ਇਹਨੂੰ ਪੁੱਛ ਲਿਓ ਵੀ ਆਸਟ੍ਰੇਲੀਆ ਦੇ ਵਿੱਚ ਅਮਨ ਕੌਣ ਆ, ਇੰਨਾ ਹੀ ਬੜਾ, ਅਗਲੀ ਫੇਰ ਕਿਤੇ ਦੱਸਾਂਗਾ। ਸੋ ਇਸ ਕਰਕੇ ਮੈਂ ਇਹ ਕਹਿਣਾ, ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਪੰਜਾਬ ਯੋਧਿਆਂ ਦੀ ਧਰਤੀ ਹੈ। ਜਿੰਨੇ ਉਹ ਉੱਥੇ ਹਰਮੰਦਰ ਸਾਹਿਬ ਅਕਾਲ ਤਖਤ ਨਾਲ ਮੱਥਾ ਲਾਇਆ, ਚਾਹੇ ਲੱਖ ਵਖਰੇਵੇਂ ਹੋਣ ਅਕਾਲੀ ਦਲ ਬਾਦਲ ਨਾਲ, ਜਿਨ੍ਹਾਂ ਅਕਾਲ ਤਖਤ ਦਾ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕੀਤਾ, ਉਹ ਲੱਖ ਵਖਰੇਵੇਂ ਹੋਣ, ਪਰ ਅਕਾਲ ਤਖਤ ਸਾਡੇ ਲਈ ਸਰਵੋਤਮ ਆ, ਭਾਵੇਂ ਜਿਹੜਾ ਮਰਜ਼ੀ ਉੱਥੇ ਬੈਠਾ ਹੋਵੇ। ਇਹ ਮੁੱਖ ਮੰਤਰੀ ਮਤਾਂ ਦਿੰਦਾ, ਮਤਲਬ ਕਮਾਲ ਹੋ ਗਈ ਯਾਰ। ਤੂੰ ਤੂੰ ਹੀ ਸਿਆਣਾ ਜੰਮ ਪਿਆ। ਕਿੰਨੀਆਂ ਸਹੁੰਆਂ ਖਾਧੀਆਂ, ਮਾਤਾ ਨੂੰ ਸਟੇਜ ਤੇ ਖੜਾ ਕੇ ਸਹੁੰ ਖਾਧੀ। ਮੈਂ ਇਹਨਾਂ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ, ਪਰ ਅੱਜ ਟਾਕਰਾ ਲੈਣ ਦੀ ਲੋੜ ਆ ਇਹ ਮੁੱਖ ਮੰਤਰੀ ਨਾਲ ਤੇ ਇਸ ਸਰਕਾਰ ਦੇ ਨਾਲ। ਵੱਟੋ ਵੱਟ ਭਜਾ ਦਿਓ। ਐਸ ਜ਼ਿਲ੍ਹੇ 'ਚ ਤੇ ਨਹੀਂ ਮੈਂ ਖੰਘਣ ਦਿੰਦਾ ਕਿਸੇ ਨੂੰ ਵੀ ਯਾਰ, ਸਾਰੇ ਮੇਰੇ ਨਾਲ ਨੇ ਤੇ ਮੈਂ ਤੁਹਾਡਾ ਜਿੰਨਾ ਚਿਰ ਜ਼ਿਲ੍ਹਾ ਪ੍ਰਧਾਨ ਆ, ਠੋਕ ਕੇ ਤੁੰਨ ਕੇ ਰੱਖ ਦੇਣਾ ਸਰਕਾਰ ਨੂੰ, ਜਿਹੜਾ ਮਰਜ਼ੀ ਆ ਜਾਏ। ਜਿੱਥੇ ਜਿੱਥੇ ਵੀ ਕਿਸੇ ਨੇ ਯਾਦ ਕੀਤਾ, ਮੈਂ ਉਸ ਅਫਸਰ ਦੇ ਦਰੀ ਪੱਕੀ ਗੱਡੀ 'ਚ ਰੱਖੀ ਆ। ਕਦੀ ਡਰ ਨਹੀਂ, ਡਰ ਡੁੱਕਰ ਵਾਲੀ ਜਿੰਨਾ ਚਿਰ ਸਿਆਸਤ ਕਰਨੀ ਆ, ਬਿਨਾਂ ਡਰ ਕਰਨੀ ਆ। ਤੋ ਇਸ ਕਰਕੇ ਮੈਂ ਇੱਕ ਗੱਲ ਤੁਹਾਨੂੰ ਕਹਿ ਦਿੰਦਾ, ਸਰਕਾਰ ਦੋ ਸੌ ਪਰਸੈਂਟ ਬਣਨੀ ਆ, ਬਿਲਕੁਲ ਵਰਕਾ ਪਾੜ ਦਿਓ ਕਿ ਇਹਨਾਂ ਦੀ ਖਰੇ ਲੜਾਈ ਆ। ਕੋਈ ਲੜਾਈ ਲੜੂਈ ਨਹੀਂ ਜੇ, ਲੜਾਈ ਉਦੋਂ ਦੀ ਉਹ ਹੋ ਗਈ ਆ ਦਿੱਲੀ, ਜੋ ਕਿਤੇ ਗਿਲੇ ਸ਼ਿਕਵੇ ਸਭ ਦੂਰ ਹੋ ਗਏ ਆ। सूरज जी, जिस दिन दिल्ली मीटिंग हुई, होते हैं परिवार में बखरे में, मगर उस दिन आपने जो बघेल साहब और आपने राहुल जी ने, खड़गे साहब ने किया, बहुत अच्छा किया और वर्करों में जान आ गई उस दिन की। और मैं इस ਗੱਲ ਦੀ ਗਰੰਟੀ ਦਿੰਦਾ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਉਸ ਮੀਟਿੰਗ ਦਾ, ਉਹਨਾਂ ਸਾਰੇ ਲੀਡਰਾਂ ਦਾ ਐਂ ਕਰਕੇ ਦੇਖੋਗੇ ਸਾਰਾ ਸਿਸਟਮ ਤੇ ਸਰਕਾਰ ਕਿਹੜਾ ਡੱਕ ਲੂਗਾ ਸਾਡੀ ਯਾਰ। ਸਾਰੇ ਇਕੱਠੇ ਨੇ, ਪਰਿਵਾਰ 'ਚ ਥੋੜਾ ਬਹੁਤ ਚੱਲਦਾ ਹੁੰਦਾ ਉਹਨਾਂ ਕਿ, ਪਰ ਹੁਣ ਸਮਾਂ ਚੱਲਣ ਦਾ ਨਹੀਂ ਹੈ। ਤੇ ਪਾਰਟੀ ਨੇ ਐਨ ਸਹੀ ਸਮੇਂ ਤੇ ਬਿਠਾ ਕੇ ਸਮਝਾਤਾ ਕਿ ਆਪਾਂ ਐਮਐਲਏ ਬਣਾਈਏ, ਫੈਸਲਾ ਪਾਰਟੀ ਕਰ ਲੂਗੀ ਤੇ ਤਗੜੇ ਹੋ ਕੇ ਸਾਰੇ ਇੱਕ ਸਟੇਜ ਤੇ ਪੁੱਜ ਜਾਓ। ਕੱਲਾ ਕੋਈ ਤਗੜਾ ਨਹੀਂ, ਮੈਂ ਕਹਾਂ ਪਾਹੜਾ ਤਗੜਾ, ਕੋਈ ਤਗੜਾ ਨਹੀਂ ਕੱਲਾ। ਜੇ ਅਸੀਂ ਸਾਰੇ ਜ਼ਿਲ੍ਹੇ 'ਚ ਇਕੱਠੇ ਆ ਤੇ ਅਸੀਂ ਤਗੜੇ ਆ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਮੈਂ ਇਹ ਕਹਾਂ ਕਿ ਸੁਖਜਿੰਦਰ ਸਿੰਘ ਰੰਧਾਵੇ ਨਾਲ ਸਰਕਾਰ ਆਉਂਦੀ ਆ, ਨਹੀਂ ਆਉਂਦੀ। ਮੈਂ ਕਹਿੰਦਾ ਚੰਨੀ ਸਾਹਿਬ ਦੇ ਇਕੱਲੇ ਨਾਲ ਸਰਕਾਰ ਨਹੀਂ ਆਉਂਦੀ, ਸਰਕਾਰ ਆਉਂਦੀ ਆ ਐਂ ਕਰਕੇ ਸਾਰੇ ਲੀਡਰ ਇੱਕ ਸਟੇਜ ਤੇ ਬਹਿ ਜਾਣ। ਗੋਲੀ ਵੱਜਦੀ ਸਾਨੂੰ ਸਾਰਿਆਂ ਨੂੰ ਪੈਂਦੇ ਆ। ਪਾਰਟੀ ਵੇਖੇ ਜਿਹਨੂੰ ਬਣਾਉਣਾ, ਪਾਰਟੀ ਨੇ ਕਿੱਥੋਂ ਚੁੱਕ ਕੇ ਕਿੱਥੇ ਕਿੱਥੇ ਲੈ ਕੇ ਗਈ ਆ ਹਰ ਲੀਡਰ ਨੂੰ। ਜੇ ਪਾਹੜੇ ਨੂੰ ਸਤਾਰਾਂ ਦੀ ਟਿਕਟ ਨਾ ਮਿਲਦੀ, ਬਾਊ ਜੀ ਤੁਸੀਂ ਨਾ ਸਿਫਾਰਸ਼ ਕਰਦੇ, ਸਾਰੇ ਰਲ ਕੇ ਪਾਹੜਾ ਸਾਹਿਬ ਦੀ ਟਿਕਟ ਸੀ ਬਾਦਲ ਸਾਹਿਬ ਦੀ, ਤੁਸੀਂ ਸਿਫਾਰਸ਼ ਕਰਕੇ ਤੇ ਮੈਨੂੰ ਦਵਾਤੀ। ਮੰਨ ਲਓ ਸਾਨੂੰ ਮਿਲਦੀ ਨਾ, ਮੈਂ ਵੀ ਤੁਹਾਡੇ ਵਾਂਗੂ ਕੱਛਾਂ 'ਚ ਬਾਹਾਂ ਲੈ ਕੇ ਬੈਠੇ ਹੋਣਾ ਸੀ। ਫਿਰ ਸਬਰ ਨਹੀਂ ਕਰਨਾ, ਫਿਰ ਕਹਿਣਾ ਚੱਲ ਯਾਰ ਅਗਲੀ ਵਾਰ, ਅਗਲੀ ਵਾਰ। ਦੋ ਵਾਰ ਪ੍ਰਮਾਤਮਾ ਨੇ ਐਮਐਲਏ ਬਣਾਤਾ, ਦੋ ਵਾਰ ਇਹਨਾਂ ਲੀਡਰਾਂ ਨੇ ਜ਼ਿਲ੍ਹਾ ਪ੍ਰਧਾਨ ਬਣਾਤਾ। ਲੈ ਸਾਰੀ ਜ਼ਿੰਦਗੀ ਕਾਂਗਰਸ ਨੂੰ ਕਹੋ ਮੇਰੇ ਤੋਂ ਸੇਵਾ ਕਰਾ ਦੇ, ਮੈਂ ਜੇ ਕਦੇ ਮੈਨੂੰ ਇਸ ਗੱਲ ਤੇ ਵੇਖ ਲਓ ਮੈਨੂੰ ਲਾਲਚ ਹੋਏ ਕਿਸੇ ਗੱਲ ਦਾ ਤੇ ਗੱਲ ਕਰਨੀ।
ਤੀਸਰੀ ਵਾਰ ਵੀ ਪਾਹੜਾ ਸਾਹਿਬ ਪੱਕਾ ਜੀ।
ਤੀਸਰੀ ਵਾਰੀ ਪੱਕਾ ਜੇ।
ਮੇਰੀ ਗੱਲ ਸੁਣ ਲਓ, ਮੈਂ ਮੈਂ ਤਾਂ ਮੌਕਾ ਲੱਭਦਾ ਕਿ ਇਹਦੇ ਚੰਡੀਗੜ੍ਹ ਵੀ ਇਹੋ ਗੱਲਾਂ ਕਰਾਂਗਾ ਸਾਰੇ ਲੀਡਰਾਂ ਨਾਲ, ਏਦਾਂ ਪਾ ਕੇ ਕਰੂੰਗਾ। ਸਾਡਾ ਫਿਊਚਰ ਕਾਂਗਰਸ ਨਾਲ ਆ, ਸਾਡਾ ਫਿਊਚਰ ਇੰਡੀਵਿਜੂਅਲ ਕਿਸੇ ਲੀਡਰ ਨਾਲ ਨਹੀਂ, ਕਾਂਗਰਸ ਨਾਲ ਸਾਡਾ ਫਿਊਚਰ ਆ। ਕਾਂਗਰਸ ਜਿੰਦਾਬਾਦ ਆ ਤੇ ਸਾਰੇ ਜਿੰਦਾਬਾਦ ਆ। ਉਹਦੇ 'ਚ ਭਾਵੇਂ ਚੰਨੀ ਸਾਹਿਬ ਹੋਣ, ਉਹਦੇ 'ਚ ਸੁਖਜਿੰਦਰ ਰੰਧਾਵਾ ਹੋਏ, ਰਾਜਾ ਵੜਿੰਗ ਹੋਏ, ਪ੍ਰਤਾਪ ਬਾਜਵਾ ਹੋਏ, ਸਾਰੇ ਕਾਂਗਰਸ ਦੇ ਐਂ ਛੱਤ ਦੇ ਥੱਲੇ ਬਹਿਣਗੇ ਤੇ ਕਾਂਗਰਸ ਆਊਗੀ, ਕੋਈ ਇੰਡੀਵਿਜੂਅਲ ਤਗੜਾ ਨਹੀਂ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਫਿਕਰ ਲਾ ਲਿਓ, ਸਰਕਾਰ ਕਾਂਗਰਸ ਦੀ ਬਣਾਉਣੀ ਹੈ, ਸਾਡਾ ਕੋਈ ਇਹਦੇ 'ਚ ਮੈਟਰ ਨਹੀਂ ਹੈ ਕਿਹਨੂੰ ਬਣਾਉਣਾ ਕਿਹਨੂੰ ਨਹੀਂ ਬਣਾਉਣਾ, ਜਿਹਨੂੰ ਮਰਜ਼ੀ ਬਣਾ ਦੇਣ, ਸਾਨੂੰ ਕੋਈ ਕੋਈ ਉਹਦੇ 'ਚ ਹੈ ਨਹੀਂ ਕਿੰਤੂ ਪਰੰਤੂ, ਇਹ ਰਾਈਟ ਉਹਨਾਂ ਨੂੰ ਆ। ਪਰ ਅਸੀਂ ਕਿੰਨਾ ਕੰਮ ਕਰਦੇ ਹਾਂ, ਅਸੀਂ ਸਰਕਾਰ ਦੇ ਗਾੜੀ ਕਿੰਨਾ ਮੱਥਾ ਲਾਉਂਦੇ ਹਾਂ, ਉਹ ਸਾਡਾ ਹੁਣ ਜਿਹੜੇ ਆ ਛੇ ਮਹੀਨੇ ਰਹਿ ਗਏ ਆ ਸੱਤ, ਜਦੋਂ ਕੋਈ ਕਾਲ ਆਉਂਦੀ ਆ ਕੋਈ ਜ਼ਿਲ੍ਹੇ ਦੀ, ਹੁਣ ਇਹ ਨਾ ਕਿਉਂ ਕਿ ਅਜੇ ਤੇ ਯਾਰ ਕੱਲ ਮੀਟਿੰਗ ਹੋਈ ਸੀ, ਫਿਰ ਫਿਰ ਜ਼ਿਲ੍ਹਾ ਪ੍ਰਧਾਨ ਨੇ ਮੀਟਿੰਗ ਰੱਖ ਲਈ। ਲੈ ਮੇਰੀ ਗੱਡੀ 'ਚ ਹੀ ਕੱਪੜੇ ਹੁੰਦੇ ਆ, ਗੱਡੀ 'ਚ ਹੀ ਟੈਲੀਫੋਨ ਹੈ, ਜਿੱਥੇ ਮਰਜ਼ੀ ਸੱਦ ਲਓ, ਪਰ ਆਹ ਜਿਹੜੇ ਛੇ ਸੱਤ ਮਹੀਨੇ ਆ ਦਿਨ ਰਾਤ ਇੱਕ ਕਰ ਦੋ, ਕੋਈ ਮਾਈ ਦਾ ਲਾਲ ਸਰਕਾਰ ਨਹੀਂ ਤੁਹਾਡੀ ਰੋਕ ਸਕਦਾ। ਤੇ ਕੁਛ ਪਾਉਣ ਵਾਸਤੇ ਕੁਛ ਖੋਹਣਾ ਪੈਂਦਾ। ਤੇ ਜੇ ਅਸੀਂ ਸਵਾਦ ਲੈਂਦੇ ਆ, ਸਰਕਾਰ ਬਣਾਉਣੀ ਹੈ ਜੀ, ਇੱਥੇ ਕਾਂਗਰਸ ਦੀ ਸਰਕਾਰ ਆਵੇ, ਉਹਦੇ ਵਾਸਤੇ ਸਮਾਂ ਵੀ ਤੇ ਫਿਰ ਦੇਣਾ ਪੈਣਾ ਨਾ। ਸਮਾਂ ਦੇਵਾਂਗੇ, ਸਰਕਾਰ ਸਾਡੀ ਆਊਗੀ, ਫਿਰ ਲੜ ਲਿਓ ਜਿੰਨਾ ਮਰਜ਼ੀ। ਇਹ ਸਾਰੇ ਲੀਡਰਾਂ ਨੂੰ ਕੁੰਡਾ ਮਾਰ ਕੇ ਅੰਦਰ ਵਾੜ ਲਓ, ਇਹਦਾ ਜ਼ੋਰ ਵੇਖ ਲਾਂਗੇ। ਪਰ ਜਿੰਨੀ ਦੇਰ ਤੱਕ ਇਹ ਇਹਦੇ 'ਚ ਕੋਈ ਬਾਜਵਾ ਸਾਹਿਬ ਕਿੰਤੂ ਪਰੰਤੂ ਨਹੀਂ, ਵਰਕਰ ਮਾਰ ਖਾਂਦੇ ਨੇ, ਵਰਕਰਾਂ ਨੂੰ ਆਪੋਜੀਸ਼ਨ ਦੇ ਵਿੱਚ ਬੜਾ ਕੁਝ ਸਹਿਣਾ ਪੈਂਦਾ, ਪਰ ਵਰਕਰ ਸਾਡੇ ਤਗੜੇ ਆ। ਅੱਜ ਸਾਢੇ ਚਾਰ ਸਾਲ, ਸਵਾ ਚਾਰ ਸਾਲ ਹੋ ਗਏ ਆ, ਕੀ ਹੋ ਗਿਆ? ਕਿਹੜਾ ਬੰਬ ਚਲਾਤਾ ਭਗਵੰਤ ਮਾਨ ਨੇ ਯਾਰ? ਆ ਤੁਹਾਡੀ ਕਿਰਪਾ ਨਾਲ ਬਾਜਵਾ ਸਾਹਿਬ, ਤੁਹਾਡੀ ਕਿਰਪਾ ਨਾਲ ਮੈਡਮ ਜੀ, ਕਹਿੰਦੇ ਨਾ ਇੱਥੇ ਕਮੇਟੀ ਪਾੜਿਆਂ ਦੀ ਹੈ, ਨੌ ਕਰੋੜ ਰੁਪਈਆ ਸੜਕਾਂ ਦੀ ਹੁਣ ਲੈ ਕੇ ਆਉਂਦਾ ਜੇ, ਇਹਨਾਂ ਦੀ ਹਿੱਕ ਤੇ ਜਾ ਕੇ ਕੱਲ ਪਰਸੋਂ ਉਦਘਾਟਨ ਕਰਨੇ ਆ, ਨੌ ਕਰੋੜ ਰੁਪਈਆ ਸਾਰੇ ਸ਼ਹਿਰ ਵਾਸਤੇ। ਜਿੱਦਾਂ ਤੁਸੀਂ ਮਿਹਨਤ ਕਰਦੇ ਹੋ, ਸਾਰੇ ਮਿਹਨਤੀ ਆ, ਸਾਨੂੰ ਕੀ ਰੌਲਾ, ਸਾਡੇ ਸਾਰੇ ਹਲਕੇ ਜਿੱਤਣੇ ਨੇ। ਤੀਹ ਕਰੋੜ ਰੁਪਈਆ ਅਸੀਂ ਆਹ ਘਰਾਂ ਵਾਸਤੇ ਦੇ ਦਿੱਤਾ ਕਮੇਟੀ ਚ। ਗੱਲ ਇਹ ਆ ਕਿ ਮਿਹਨਤ ਕਰੋ, ਕੋਈ ਗਾੜੀ ਨਹੀਂ ਖੜਦਾ, ਭਾਵੇਂ ਜਿੱਡੀ ਮਰਜ਼ੀ ਸਰਕਾਰ ਹੋਵੇ, ਤੁਹਾਡਾ ਜੇ ਦਾਮਨ ਸਾਫ਼ ਆ, ਤੁਹਾਡੇ ਪੱਗ ਤੇ ਦਾਗ ਨਹੀਂ। ਸਾਰੇ ਆ ਲੀਡਰ ਕੋਈ ਚਾਰ ਵਾਰੀ ਜਿੱਤਿਆ, ਕੋਈ ਪੰਜ ਵਾਰੀ ਜਿੱਤਿਆ, ਲੋਕਾਂ ਨੇ ਕੋਈ ਵੇਖ ਕੇ ਜਿਤਾਏ ਆ। ਇਸੇ ਕਰਕੇ ਕਿਰਪਾ ਤੁਸੀਂ ਵਗਦੀ ਹਨੇਰੀ ਚ ਦੂਜੀ ਵਾਰ ਇੱਕ ਵਾਰੀ ਐਮਐਲਏ ਬਣਿਆ, ਦੂਜੀ ਵਾਰੀ ਫੇਰ ਜਿਤਾਤਾ। ਸਾਰੇ ਖੁਸ਼ਕਿਸਮਤ ਹੋ, ਸਾਰਿਆਂ ਨੂੰ ਚੰਗੇ ਲੀਡਰ ਮਿਲੇ ਆ ਤੇ ਅਸੀਂ ਰਲ ਕੇ ਇੱਕ ਮੁੱਠ ਹੋ ਕੇ ਵਰਕਰ ਤੇ ਲੀਡਰ ਆਪਣਾ ਜ਼ਿਲ੍ਹੇ ਦੀਆਂ ਸੱਤ ਦੀਆਂ ਸੱਤ ਸੀਟਾਂ ਜਿਤਾਉਣੀਆਂ ਨੇ ਆਪਾਂ, ਜੋ ਮਰਜ਼ੀ ਹੋਵੇ।
ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਕਿਉਂਕਿ ਪਠਾਨਕੋਟ ਵੀ ਸੂਰਜ ਜੀ ਦੀ ਮੀਟਿੰਗ ਆ। ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਪ੍ਰੋਗਰਾਮ ਉਲੀਕਾਂਗੇ ਸਰਕਾਰ ਦੇ ਖਿਲਾਫ। ਸਰਕਾਰ ਟੋਟਲੀ ਡਰਾਮੇ ਤੇ ਚੱਲਣ ਡਈ ਹੈ। ਇਹ ਕਿਸੇ ਵੇਲੇ ਵੀ ਗੱਡੀ ਇਹਨਾਂ ਦੀ ਕ੍ਰੈਸ਼ ਹੋ ਜਾਣੀ ਹੈ, ਪਤਾ ਸਾਰਾ, ਬਹੁਤਾ ਚਿਰ ਨਹੀਂ ਚੱਲਦਾ ਹੁੰਦਾ ਝੂਠ। ਸੋ ਮੈਂ ਬਾਕੀ ਗੱਲਾਂ ਸੂਰਜ ਜੀ ਦੱਸਣਗੇ, ਸਾਡੇ ਇੰਚਾਰਜ ਸਾਹਿਬ, ਕਿ ਆਹ ਸਾਡਾ ਜਿਹੜੇ ਪ੍ਰੋਗਰਾਮ ਨੇ, ਜਿਹੜੇ ਕਿ ਸਾਰੇ ਹਲਕੇ ਦੇ ਵਿੱਚ ਕੁਝ ਲਿਸਟਾਂ ਕੰਪਲੀਟ ਕਰਨੀਆਂ, B L A one, B L A two, almost Suraj ji ਕਾਫੀ ਜਿਹੜੀਆਂ ਕਮੇਟੀ ਆ ਸਾਡੇ ਹਲਕਿਆਂ ਦੀਆਂ ਉਹ ਆਲਮੋਸਟ ਕੰਪਲੀਟ ਹੋ ਚੁੱਕੀਆਂ। ਅਸੀਂ ਸਬਮਿਟ ਵੀ ਕਾਫੀ ਕਰਾਤੀਆਂ ਔਰ ਕਿਤੇ ਥੋੜੀ ਬਹੁਤ ਕਿਤੇ ਕੋਈ ਰਹਿੰਦੀਆਂ ਹੋਣਗੀਆਂ। ਸਾਰੇ ਉਦਮੀ ਨੇ ਤੇ ਸਾਰੇ ਕੰਮ ਕਰਨ ਵਾਲੇ ਨੇ। ਮੈਨੂੰ ਸਰ ਨੇ ਪੁੱਛਿਆ ਸੀਗਾ ਗੱਡੀ 'ਚ ਘਰੋਂ ਜਦੋਂ ਖਾਣਾ ਖਾ ਕੇ ਤੁਰੇ ਆ, ਕਹਿੰਦੇ ਪਾਹੜਾ ਸਾਹਿਬ ਇੱਥੇ ਖਿੱਚਣਾ ਕਿਸੇ ਨੂੰ? ਮੈਂ ਕਿਹਾ ਇੱਥੇ ਸਾਰੇ ਸਾਨੂੰ ਖਿੱਚ ਕੇ ਰੱਖਦੇ ਆ, ਏਡੇ ਤਗੜੇ ਆ ਬੰਦੇ, ਇਸ ਕਰਕੇ ਇੱਥੇ ਕਿਸੇ ਨੂੰ ਖਿੱਚਣ ਦੀ ਲੋੜ ਨਹੀਂ ਹੈ। ये हमारे को खींच के रखते हैं। सारे बहुत जुझारू वर्कर हैं हमारे। आपने देख ही लिया था जो पहली रैली आपने हमको मनरेगा की दी थी। सो सब बढ़िया हमारे वर्कर साथी हैं, सो परिवार है हमारा सारा। सो अब मैं दो तीन नारे लगाऊंगा और उसके बाद मैं इंचार्ज साहब को बेनती करूंगा। कांग्रेस पार्टी, कांग्रेस पार्टी, सूरज ठाकुर, सूरज ठाकुर, ਬੋਲੇ ਸੋ ਨਿਹਾਲ।
ਪ੍ਰਧਾਨ ਜੀ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰ, मैं बिल्कुल सहमत ਹਾਂ ਪਾਹੜਾ जी की इस बात से कि सारे वर्कर ये चाहते हैं कि कांग्रेस के नाम पे इलेक्शन लड़ी जाए, ना कि किसी एक चेहरे के नाम के ऊपर। ये ये सारे वर्कर क्यों जी ਸਾਰੇ ਸਹਿਮਤ ਆ ਜੀ?
ਇਹ ਜਸਕਰਨ ਦੀ ਜਿਹੜੀ ਗੱਲ ਕਰਤੀ ਆ ਨਾ, ਮੈਂ ਤੇ ਕੁਝ ਨਹੀਂ ਕਹਿਣ ਦੀ ਲੋੜ, ਉਹ ਪਤਾ ਸਾਰੇ ਸਿਆਣੇ ਨੇ, ਸਾਰੇ ਹੀ ਸਾਡੇ ਇਕੱਠੇ ਲੀਡਰ ਨੇ।
ਮੈਂ ਤੁਹਾਡਾ ਓਪੀਨੀਅਨ ਸੈਕਿੰਡ ਕਰ ਰਿਹਾ ਜੀ, ਮੈਂ ਮੈਂ ਤੁਹਾਡਾ ਓਪੀਨੀਅਨ ਸੈਕਿੰਡ ਕਰ ਰਿਹਾ।
ਸੋ ਇਸ ਕਰਕੇ ਇਹ ਸਾਰਾ ਕੁਝ ਸਾਰਾ ਪਤਾ ਹੈ। ਹੁਣ ਮੈਂ ਬੇਨਤੀ।